ਇਸ ਵੇਲੇ ਦੀ ਵੱਡੀ ਖਬਰ, ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਵੱਡਾ ਹਾਦਸਾ ਵਾਪਰਿਆ ਹੈ। ਅੰਮ੍ਰਿਤਸਰ ਤੋਂ ਜਲੰਧਰ ਆ ਰਹੀ ਪਨਬਸ ਦਾ ਐਕਸੀਡੈਂਟ ਹੋਇਆ ਹੈ। ਜੀ ਹਾਂ, ਟਿੱਪਰ ਦੇ ਨਾਲ ਜ਼ਬਰਦਸਤ ਟੱਕਰ ਹੋਣ ਤੋਂ ਬਾਅਦ ਇਸ ਪਨਬਸ 'ਚ ਸਵਾਰ ਵੀਹ ਤੋਂ ਜ਼ਿਆਦਾ ਸਵਾਰੀਆਂ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਚੋਂ ਸੱਤ ਜ਼ਿਆਦਾ ਗੰਭੀਰ ਦੱਸੀਆਂ ਜਾ ਰਹੀਆਂ ਨੇ। ਫਲਾਈਓਵਰ ਤੇ ਅੰਮ੍ਰਿਤਸਰ ਤੋਂ ਜਲੰਧਰ ਆ ਰਹੀ ਪਨਬਸ ਨੇ ਟਿੱਪਰ ਨੂੰ ਜ਼ਬਰਦਸਤ ਟੱਕਰ ਮਾਰੀ, ਜਿਸ ਟੱਕਰ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਇਸ ਹਾਦਸੇ 'ਚ ਬੱਸ ਡਰਾਈਵਰ ਸਮੇਤ ਕਈ ਫੱਟੜ ਹੋ ਗਏ ਨੇ। ਜੀ ਹਾਂ, ਕਈ ਸਵਾਰੀਆਂ ਇਸ ਹਾਦਸੇ ਦੇ ਵਿੱਚ ਫੱਟੜ ਹੋ ਗਈਆਂ ਨੇ। ਹਸਪਤਾਲ ਦੇ ਵਿੱਚ ਸਵਾਰੀਆਂ ਨੂੰ ਲਿਜਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਭਿਆਨਕ ਹਾਦਸਾ ਵਾਪਰਿਆ। ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਨੇ ਜਿੱਥੇ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਰੋਡ ਐਕਸੀਡੈਂਟ ਹੋਇਆ ਹੈ।
ਪੱਚੀ ਤੀਹ ਬੰਦੇ ਕੋਈ ਤਕਰੀਬਨ ਸਵਾਰੀਆਂ ਸੀਗੀਆਂ ਜਿਹੜੀਆਂ ਫੱਟੜ ਹੋਈਆਂ
ਹਾਂਜੀ।
ਤੇ ਡਰਾਈਵਰ ਦੀਆਂ ਵੀ ਲੱਤਾਂ ਫਿਸ ਗਈਆਂ, ਕਾਫੀ ਫਸਿਆ ਸੀ ਵਿੱਚ, ਮੁਸ਼ਕਲ ਨਾਲ ਕੱਢਿਆ।
ਬੱਸ ਕਿੱਥੋਂ ਆਈ, ਅੰਮ੍ਰਿਤਸਰੋਂ?
ਅੰਮ੍ਰਿਤਸਰੋਂ ਚੰਡੀਗੜ੍ਹ ਜਾ ਰਹੇ।
ਚੰਡੀਗੜ੍ਹ ਜਾ ਰਹੇ ਸੀ। ਅਤੇ ਟਿ ਟਿੱਪਰ ਕਿਹੜੀ ਸੀਗੀ?
ਇਹ ਰ- ਬਜਰੀ ਰੇਤਾ ਵਾਲਾ ਜਾਣ ਡਿਆ ਸੀ ਕੋਈ ਮੋਰੇ ਚਲਦੇ ਚ ਚਲਦੇ ਚ ਮਾਰੀ ਪਿੱਛੇ।
ਅੱਛਾ, ਜਿਹੜੇ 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 ਸੜਕ ਬਣਾਉਂਦੇ ਉਹ ਸੀ?
ਨਹੀਂ ਨਹੀਂ, ਪਤਾ ਨਹੀਂ ਕਿਹਦਾ ਸੀਗਾ।
ਅੱਛਾ।
ਹਾਂ, ਰੇਤਾ ਬਜਰੀ ਕੋਈ ਜਾਂਦਾ ਪਿਆ ਸੀਗਾ।
ਠੀਕ ਆ, ਠੀਕ ਆ।
ਉਹ ਸੌ ਮੀਟਰ ਅੱਗੇ ਰੁਕਿਆ ਜਾ ਕੇ।
ਅੱਛਾ।
ਤੇ ਬੱਸ ਬਹੁਤ ਤੇਜ਼ ਸੀਗੀ, ਉਦੋਂ ਸਵਾਰੀਆਂ ਦੱਸਦੀਆਂ ਸੀ ਵੀ ਸੌ ਕਿਲੋਮੀਟਰ ਤੇ ਆਉਣ ਡਿਆ ਸੀ।
ਠੀਕ ਆ, ਠੀਕ ਆ।
ਹਾਂਜੀ।
ਉਹ ਡਰਾਈਵਰ ਨੂੰ ਸੱਟ ਲੱਗੀ ਜ਼ਿਆਦਾ?
ਹਾਂਜੀ ਹਾਂਜੀ, ਬਾਕੀ ਸਵਾਰੀਆਂ ਦੇ ਵੀ ਕਾਫੀ ਆ।